ਓਏ ਮੁੰਡਿਓ, ਓ ਟਾਈਮ ਦੇਖੋ ਤੇ ਕੀ ਹੋ ਗਿਆ, ਤੇ ਤੁਸੀਂ ਫੋਨਾਂ 'ਚ ਵੜੇ ਦੇ ਓ। ਓਏ ਇਹ ਸਮਾਂ ਹੁਣ ਫੋਨਾਂ ਵਾਲਾ?
ਅੰਕਲ ਜੀ, ਅੱਜ ਵਾਰ ਵੀ ਬਹੁਤ ਵਧੀਆ।
ਅੰਕਲ ਜੀ, ਅੱਜ ਮੌਸਮ ਵੀ ਬਹੁਤ ਸੋਹਣਾ ਐ।
ਤੇ ਫੇਰ?
ਮੰਗਾ ਲਈਏ ਅੱਜ ਫਿਰ?
ਓਏ ਮੰਗਾਉਣਾ ਕੀ ਆ, ਬੋਤਲ ਤਾਂ ਮੈਂ ਲਿਆ ਕੇ ਰੱਖੀ ਆ।
ਅੱਛਾ।
ਹਾਂ, ਚਿੰਤਾ ਨਾ ਕਰੋ, 2 ਕਿਲੋ ਮੀਟ ਬਹੁਤ ਆ, ਚਾਰ ਜਣੇ ਆਪਾਂ ਹੈਗੇ ਆ। ਓਏ ਏਦਾਂ ਕਰ, ਜਾ ਜਾ ਕੇ ਨਾ 2 ਕਿਲੋ ਮੀਟ ਜਲਦੀ ਫੜ ਕੇ ਲਿਆ, ਠੀਕ ਆ? ਜਾਂ ਮੁੰਡਿਆਂ ਨੂੰ ਵੀ ਖੁਸ਼ ਕਰ ਦਈਏ। ਉਹ ਵੇਖੀਂ ਆਹ ਕੌਣ ਆ ਗਏ, ਜਾ ਦੇਖੀਂ ਕੌਣ ਆ।
ਡੁਬੀ ਡੁਬੀ ਡਮ ਡਮ। ਵਾਹ ਜੀ ਵਾਹ, ਅੱਜ ਲੱਗਦਾ ਕੋਈ ਪ੍ਰੋਗਰਾਮ ਬਣਾ ਰਹੇ ਹੋ।
ਓ ਪ੍ਰੋਗਰਾਮ ਕਾਹਦੇ ਸਾਡੇ, ਹੈਂ? ਤੇ ਨਾਲੇ ਤੈਨੂੰ ਪ੍ਰੋਗਰਾਮ ਨਾਲ ਕੀ, ਨਾ ਤੂੰ ਖਾਣਾ, ਨਾ ਤੂੰ ਪੀਣਾ, ਹੈਂ? ਤੈਨੂੰ ਪ੍ਰੋਗਰਾਮ ਨਾਲ ਕੀ ਦੱਸ, ਸੋਫੀ ਬੰਦਾ ਤੂੰ।
ਮੌਸਮ ਮੈਂ ਕਿਹਾ ਬਾਹਰ ਬੜਾ ਖਰਾਬ ਜਿਹਾ ਹੋਇਆ ਦਾ ਸੀਗਾ, ਮੈਂ ਕਿਹਾ ਚਲੋ ਭਾਲ ਜਾਈਏ।
ਆਹੋ, ਅਸੀਂ ਵੀ ਕਿਹਾ ਸੀ ਚੱਲ ਜਰਾ ਨਾ ਵਧੀਆ ਜਿਹੀ ਤੇਜ਼ ਜਿਹੀ ਕਰਕੇ, ਪੱਤੀ ਤੇਜ਼ ਜਿਹੀ ਕਰਕੇ ਚਾਹ ਪੀਨੇ ਆਂ। ਹੈਂ, ਤੈਨੂੰ ਵੀ ਪਿਆਨੇ ਆਂ, ਗੱਲ ਕਾਹਦੀ ਹੋਈ?
ਓ ਇੱਕ ਮਿੰਟ, ਬਾਹਰ ਨਾ ਗੱਡੀ ਵਾਲਾ ਆਇਆ, ਮੈਂ ਮਾੜਾ ਮੋਟਰਸਾਈਕਲ ਸਾਈਡ ਤੇ ਕਰਕੇ ਆਇਆ, ਫਿਰ ਕਰਦਾ ਜੀ ਗੱਲ ਤੁਹਾਨੂੰ।
ਅੱਛਾ, ਅੱਛਾ, ਕੋਠੀ ਪਤਾ ਨਹੀਂ ਕਿੱਥੋਂ ਮਗਰ ਲੱਗ ਗਈ ਆ। ਹੈਂ?
ਯਾਰ, ਇਹਨੇ ਪਿਛਲੀ ਵਾਰੀ ਵੀ ਕੋਈ ਪੀਸ ਨਹੀਂ ਹੱਥ ਲੱਗਣ ਦਿੱਤਾ।
ਪਿਛਲੀ ਵਾਰੀ ਵੀ ਸਾਨੂੰ ਹੱਡੀਆਂ ਹੀ ਲੱਭੀਆਂ ਸੀ ਬਸ।
ਇਹਦੀ ਖਾਣ ਦੀ ਭੈਣ ਸਪੀਡ ਹੀ ਬਹੁਤ ਆ, ਪੈਗ ਤਾਂ ਲਾਉਂਦਾ ਨਹੀਂ ਭੈਣ ਜੋ ਜੋ ਆਏ ਭੈਣ ਜੋ ਅਸੀਂ ਦੇ ਰਹਿ ਜਾਂਦੇ ਆ।
ਕਰ ਲਓ, ਕਰ ਲਓ ਕੁਛ ਫਿਰ।
ਓਏ ਆਹੀ ਕੀ ਓ ਨਹੀਂ ਨਹੀਂ, ਮੀਟ ਕੀ ਕਰਨਾ ਯਾਰ, ਅਸੀਂ ਤੇ ਵੈਸੇ ਹੀ ਬੈਠੇ ਆਂ।
ਮੀਟ ਮੂਟ ਮੰਗਾ ਲਓ।
ਨਹੀਂ ਕੋਈ ਪ੍ਰੋਗਰਾਮ ਆ, ਕੋਈ ਨਹੀਂ, ਮੁੰਡੇ ਵੀ ਨਹੀਂ ਮੰਨਣ ਡਏ, ਅਸੀਂ ਕੀ ਕਰਨਾ।
ਕੰਪਨੀ ਤਾਂ ਮੈਂ ਤੁਹਾਡੀ ਕਰ ਹੀ ਸਕਦਾ ਵਾਂ, ਲਾਗੇ ਬਹਿ ਕੇ ਕੋਲਡ ਡਰਿੰਕ ਹੀ ਪੀ ਲਾਂਗਾ।
ਕੰਪਨੀ ਤੇਰੀ ਸਾਨੂੰ ਭਰਾ ਬਹੁਤ ਮਹਿੰਗੀ ਪੈਂਦੀ ਆ, ਸਾਨੂੰ ਤੇ ਫੇਰ ਭੁੱਜੀ ਨਾਲ ਲਾਉਣੀ ਪੈਣੀ ਆ।
ਕਿਆ ਕੁਛ?
ਓ ਨਹੀਂ ਨਹੀਂ, ਕਹਿਣਾ ਕੀ ਆ।
ਆ ਲੈ ਆਂਦਾ ਡੈਡੀ 2 ਕਿਲੋ ਮੀਟ।
<laughs> ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਤੁਸੀਂ ਪ੍ਰੋਗਰਾਮ ਬਣਾ ਕੇ ਬੈਠੇ ਹੋ। ਹੁਣ ਤਾਂ ਮੈਂ ਖਾ ਕੇ ਹੀ ਜਾਵਾਂਗਾ। ਤੇ ਅੰਕਲ, ਸੁੱਕਾ ਸੁੱਕਾ ਬਣਾਓ ਇਹਨੂੰ।
ਓਏ ਆਈ ਤੇ ਤੈਨੂੰ ਵੈਸੇ ਹੀ ਤੇਰੇ ਨਾਲ ਮਜ਼ਾਕ ਕਰਨ ਡਏ ਸੀ।
ਅੱਛਾ ਜੀ, ਮਜ਼ਾਕ ਕਰਨ ਡਏ ਸੀ। ਲਓ ਫਿਰ, ਅੱਜ ਤਾਂ ਮੈਂ ਇੱਥੇ ਹੀ ਆ, ਖਾ ਕੇ ਜਾਵਾਂਗਾ।
ਵੈਸੇ ਵੀ ਬਣਾ ਤੇ ਲੈਨੇ ਆਂ।
ਹਾਂਜੀ।
ਪਰ